ਛੱਤਬੀੜ ਚਿੜੀਆਘਰ ਕੋਰੋਨਾ ਵਾਇਰਸ ਕਾਰਨ 9 ਮਹੀਨੇ ਬੰਦ ਰਹਿਣ ਤੋਂ ਬਾਅਦ ਅੱਜ ਤੋਂ ਫਿਰ ਜਨਤਾ ਲਈ ਖੋਲ੍ਹ ਦਿੱਤਾ ਗਿਆ ਹੈ। ਇਸ ਵਾਸਤੇ ਪੰਜਾਬ ਸਰਕਾਰ ਵੱਲੋਂ ਬਾਕਾਇਦਾ ਕੋਵਿਡ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਚਿੜੀਆਘਰ ਖੁੱਲ੍ਹਣ ਤੋਂ ਪਹਿਲਾਂ ਇਸ ਨੂੰ ਮੁਕੰਮਲ ਤੌਰ ਤੇ ਸੈਨੀਟਾਈਜ਼ ਕੀਤਾ ਗਿਆ ਤੇ ਕੋਰੋਨਾ ਵਾਇਰਸ ਨੂੰ ਫੈਲਣ ਤੋਂ ਰੋਕਣ ਲਈ ਕਈ ਨਵੇਂ ਪ੍ਰਬੰਧ ਕੀਤੇ ਗਏ ਨੇ। ਚਿੜੀਆਘਰ ਆਮ ਲੋਕਾਂ ਲਈ ਸਵੇਰੇ 9:30 ਵਜੇ ਖੋਲ੍ਹਿਆ ਜਾਵੇਗਾ ਤਾਂ ਸ਼ਾਮ 4:30 ਵਜੇ ਬੰਦ ਕਰ ਦਿੱਤਾ ਜਾਏਗਾ। ਛੱਤਬੀੜ ਚਿੜੀਆਘਰ ਹਫ਼ਤੇ ਵਿੱਚ 6 ਦਿਨ ਖੁੱਲ੍ਹਾ ਰਹੇਗਾ, ਜਦਕਿ ਸੋਮਵਾਰ ਛੁੱਟੀ ਹੋਵੇਗੀ। ਇਸ ਸਮੇਂ ਦੌਰਾਨ ਚਿੜੀਆਘਰ ਵਿੱਚ ਅੱਧੇ ਅੱਧੇ ਘੰਟੇ ਲਈ ਦੋ ਵਾਰ ਸੈਨੀਟਾਈਜੇਸ਼ਨ ਲਈ ਬ੍ਰੇਕ ਦਿੱਤੀ ਜਾਏਗੀ। ਚਿੜੀਆਘਰ ਵਿੱਚ ਇੱਕ ਦਿਨ ਵਿੱਚ 2700 ਤੋਂ ਵੱਧ ਲੋਕਾਂ ਦਾ ਦਾਖਲਾ ਨਹੀਂ ਹੋ ਸਕੇਗਾ ਅਤੇ ਦਾਖਲਾ ਪੁਆਇੰਟਾਂ ਤੇ ਵੀ ਹੈਂਡ ਵਾਸ਼ ਅਤੇ ਸੈਨੀਟਾਈਜ਼ਰ ਡਿਸਪੈਂਸਰ ਆਦਿ ਦਾ ਪ੍ਰਬੰਧ ਕੀਤਾ ਗਿਆ ਹੈ। ਦਰਸ਼ਕਾਂ ਲਈ ਮਾਸਕ ਲਗਾਉਣਾ ਤੇ ਸਮਾਜਿਕ ਦੂਰੀ ਬਣਾ ਕੇ ਰੱਖਣਾ ਲਾਜ਼ਮੀ ਹੋਵੇਗਾ। ਚਿੜੀਆਘਰ ਅੰਦਰ ਦਾਖਲ ਹੋਣ ਸਮੇਂ ਦਰਸ਼ਕਾਂ ਨੂੰ ਮੈਡੀਕੇਟਿਡ ਫੁੱਟ ਮੈਟ ਤੋਂ ਗੁਜ਼ਰਨਾ ਹੋਵੇਗਾ। ਚਿੜੀਆਘਰ ਦੀਆਂ ਦਾਖਲਾ ਟਿਕਟਾਂ, ਪਾਰਕਿੰਗ ਤੇ ਬੈਟਰੀ ਨਾਲ ਚੱਲਣ ਵਾਲੀਆਂ ਗੱਡੀਆਂ ਦੀ ਬੁਕਿੰਗ ਆਨਲਾਈਨ ਕੀਤੀ ਜਾ ਰਹੀ ਹੈ। ਲੋਕ ਚਿੜੀਆਘਰ ਦੇ ਵੈਬਸਾਈਟ chhatbirzoo.gov.in ਤੇ ਜਾ ਕੇ ਬੁਕਿੰਗ ਕਰਵਾ ਸਕਦੇ ਹਨ। ਆਨਲਾਈਨ ਬੁਕਿੰਗ ਤੋਂ ਇਲਾਵਾ QR code system ਤੇ POS ਮਸ਼ੀਨਾਂ ਰਾਹੀਂ ਚਿੜੀਆਘਰ ਦੇ ਕਾਊਂਟਰ ਤੇ ਵੀ ਬੁਕਿੰਗ ਕਰਵਾਈ ਜਾ ਸਕਦੀ ਹੈ। ਸਾਰੀਆਂ ਬੁਕਿੰਗਸ ਕੈਸ਼ ਰਹਿਤ ਕੀਤੀਆਂ ਜਾ ਰਹੀਆਂ ਹਨ। ਛੱਤਬੀੜ ਚਿੜੀਆਘਰ ਦੇ ਡਾਇਰੈਕਟਰ ਐਮ ਸੁਧਾਕਰ ਨੇ ਚਿੜੀਆਘਰ ਦੇ ਨਵੇਂ ਪ੍ਰਬੰਧਾਂ ਬਾਰੇ ਪ੍ਰਸਾਰ ਭਾਰਤੀ ਨਾਲ ਜਾਣਕਾਰੀ ਸਾਂਝਾ ਕੀਤੀ।
Last year it was around 8.8 lakhs per year. So इस अभी कोरोना के बाद आज ही शुरू कर रहे हैं। सो कोशिश यही है बाकी इंडोर फैसिलिटी से जू को ज़्यादा अट्रैक्ट हो जाए लोग और यहाँ एक जो माहौल है और वातावरण जो शुद्ध है और पोल्यूशन फ्री एनवायरनमेंट है, वो देख के और यहाँ का जो इंतजाम और पोल्यूशन फ्री और इन्फेक्शन फ्री जो एनवायरनमेंट को देख के और भी लोग आ जाए। और लेकिन फर्स्ट डे ही काफ़ी अच्छा रिस्पॉन्स है। तो कोशिश यही है इस साल मार्च तक हमारे पूरा जो लास्ट ईयर के जैसे ही टारगेट हो जाए।
ਇਸ ਦੌਰਾਨ 9 ਮਹੀਨਿਆਂ ਦੇ ਲੰਮੇ ਵਕਫੇ ਤੋਂ ਬਾਅਦ ਚਿੜੀਆਘਰ ਦੇ ਇੱਕ ਵਾਰ ਫਿਰ ਖੁੱਲ੍ਹਣ ਤੇ ਦਰਸ਼ਕ ਕਾਫੀ ਖੁਸ਼ ਨਜ਼ਰ ਆਏ। ਇੱਕ ਬਜ਼ੁਰਗ ਮਹਿਲਾ ਦਾ ਕਹਿਣਾ ਸੀ ਕਿ ਮਨੁੱਖ ਜਾਨਵਰਾਂ ਤੋਂ ਬਗੈਰ ਮੁਕੰਮਲ ਨਹੀਂ ਹੈ ਤੇ ਸਾਨੂੰ ਜਾਨਵਰਾਂ ਦੀ ਰੱਖਿਆ ਤੇ ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ।
8 ਮਹੀਨੇ ਹੋ ਗਏ, ਬੜੀ ਜ਼ਿੰਦਗੀ ਬੰਨ੍ਹੀ ਹੋਈ ਸੀ ਕਰੋਨਾ ਨੇ ਤੇ ਅੱਜ ਥੋੜੇ ਆਜ਼ਾਦ ਹੋਏ ਹੈ।